ਪੁਲਿਸ ਨੂੰ ਰਿਪੋਰਟ ਦਰਜ ਕਰਵਾਉਣੀ ਪਵੇਗੀ। ਪੰਜਾਬ school ਸਿੱਖਿਆ ਬੋਰਡ ਬਿਨਾਂ ਪੁਲਿਸ ਰਿਪੋਰਟ ਦੇ ਬਿਨੈਕਾਰਾਂ ਨੂੰ duplicate certificate ਜਾਰੀ ਨਹੀਂ ਕਰੇਗਾ। ਬੋਰਡ ਨੇ ਸਪਸ਼ਟ ਕੀਤਾ ਹੈ ਕਿ ਜੇਕਰ certificate ਫਟ ਗਿਆ ਹੈ, ਤਾਂ ਬਿਨੈਕਾਰ ਨੂੰ ਇਸ ਨੂੰ ਬੋਰਡ ਨੂੰ ਜਮ੍ਹਾਂ ਕਰਵਾਉਣਾ ਪਵੇਗਾ। ਪੰਜਾਬ school ਸਿੱਖਿਆ ਬੋਰਡ ਨੇ ਪਹਿਲੀ ਵਾਰ duplicate certificate ਜਾਰੀ ਕਰਨ ਲਈ ਪੁਲਿਸ ਰਿਪੋਰਟ ਦੀ ਮੰਗ ਕੀਤੀ ਹੈ। PSEB ਨੇ ਇਸ ਸਬੰਧ ਵਿੱਚ school ਪ੍ਰਿੰਸੀਪਲਾਂ ਨੂੰ ਸਪਸ਼ਟ ਨਿਰਦੇਸ਼ ਦਿੱਤੇ ਨੇ ਕਿ ਗੁੰਮ ਹੋਏ certificate ਦੀ ਸਥਿਤੀ ਵਿੱਚ ਬਿਨੈਕਾਰ ਨੂੰ ਪੁਲਿਸ ਰਿਪੋਰਟ ਦੇ ਨਾਲ ਇੱਕ ਹਲਫਨਾਮਾ ਜਮ੍ਹਾਂ ਕਰਵਾਉਣਾ ਪਵੇਗਾ। ਬਿਨੈਕਾਰ ਨੂੰ ਹਲਫਨਾਮੇ ਵਿੱਚ ਇਹ ਵੀ ਦੱਸਣਾ ਪਵੇਗਾ ਕਿ ਜੇਕਰ ਭਵਿੱਖ ਵਿੱਚ ਉਹਨਾਂ ਦਾ certificate ਮਿਲ ਜਾਂਦਾ ਹੈ, ਤਾਂ ਉਹ PSEB ਦਫ਼ਤਰ ਵਿੱਚ ਇੱਕ ਕਾਪੀ ਜਮ੍ਹਾਂ ਕਰਵਾਉਣਗੇ। ਬੋਰਡ ਅਧਿਕਾਰੀਆਂ ਦਾ ਤਰਕ ਹੈ ਕਿ ਪੁਲਿਸ ਰਿਪੋਰਟ ਦਰਜ ਕਰਨ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਸਿਰਫ ਉਹੀ ਲੋਕ duplicate certificate ਲੈਣ ਲਈ ਅਰਜ਼ੀ ਦੇਣ, ਜਿਨ੍ਹਾਂ ਨੂੰ ਲੋੜ ਹੋਵੇ। ਦੱਸ ਦਈਏ ਕਿ ਬੈਂਕ ਨੌਜਵਾਨਾਂ ਨੂੰ certificate ਦੇ ਬਦਲੇ ਕਰਜ਼ੇ ਦੀ ਪੇਸ਼ਕਸ਼ ਕਰਦੇ ਨੇ। ਕੁਝ ਲੋਕ ਕਰਜ਼ੇ ਲਈ ਬੈਂਕਾਂ ਵਿੱਚ ਆਪਣੀ certificate ਜਮ੍ਹਾਂ ਕਰਵਾਉਂਦੇ ਨੇ ਅਤੇ ਫਿਰ ਬੋਰਡ ਤੋਂ ਡੁਪਲੀਕੇਟ ਕਾਪੀ ਲੈਂਦੇ ਨੇ। ਬੋਰਡ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ certificate ਬੈਂਕ ਵਿੱਚ ਜਮ੍ਹਾਂ ਨੇ। ਅਜਿਹੇ ਮਾਮਲਿਆਂ ਵਿੱਚ ਬੋਰਡ ਨੂੰ ਅਕਸਰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈਂਦਾ ਹੈ। ਪੁਲਿਸ ਰਿਪੋਰਟਾਂ ਅਤੇ ਡੈਮੇਜ certificate ਨੂੰ ਲੈ ਕੇ ਬੋਰਡ ਇਹ ਯਕੀਨੀ ਬਣਾਏਗਾ ਕਿ ਬਿਨੈਕਾਰ ਦਾ certificate ਗੁੰਮ ਹੋ ਗਿਆ ਹੈ ਜਾਂ ਫਿਰ ਡੈਮੇਜ ਹੋ ਗਿਆ ਹੈ, ਇਸ ਲਈ ਉਹ ਸੈਕਿੰਡ ਕਾਪੀ ਦੀ ਡਿਮਾਂਡ ਕਰ ਰਿਹਾ ਹੈ। ਬਿਨੈਕਾਰ ਆਨਲਾਈਨ ਅਤੇ ਆਫਲਾਈਨ ਦੋਵਾਂ ਤਰੀਕਿਆਂ ਦੀ ਵਰਤੋਂ ਕਰਕੇ PSEB ਤੋਂ duplicate certificate ਲਈ ਅਰਜ਼ੀ ਦੇ ਸਕਦਾ ਹੈ। ਆਫਲਾਈਨ ਮੋਡ ਲਈ ਬਿਨੈਕਾਰਾਂ ਨੂੰ ਮੋਹਾਲੀ ਵਿੱਚ ਪੰਜਾਬ school ਸਿੱਖਿਆ ਬੋਰਡ ਦੇ ਮੁੱਖ ਦਫ਼ਤਰ ਜਾਣਾ ਪਵੇਗਾ ਅਤੇ ਸਿੰਗਲ ਵਿੰਡੋ ਤੇ ਅਰਜ਼ੀ ਦੇਣੀ ਪਵੇਗੀ, ਜਦੋਂ ਕਿ ਆਨਲਾਈਨ ਮੋਡ ਵਿੱਚ ਉਹ ਆਪਣੇ ਘਰ ਬੈਠੇ ਹੀ ਅਰਜ਼ੀ ਦੇ ਸਕਦੇ ਨੇ। PSEB ਨੇ ਕਿਹਾ ਹੈ ਕਿ ਜਿਨ੍ਹਾਂ ਬਿਨੈਕਾਰਾਂ ਨੂੰ 2002 ਤੋਂ ਪਹਿਲਾਂ ਦੀ ਡਿਟੇਲ ਮਾਰਕਸ਼ੀਟ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਵਿਸ਼ੇ ਮੁਤਾਬਕ ਨੰਬਰਾਂ ਦੀ ਡਿਟੇਲ ਨਹੀਂ ਮਿਲੇਗੀ। ਉਹਨਾਂ ਬਿਨੈਕਾਰਾਂ ਨੂੰ ਸਿਰਫ ਇਹ ਲਿਖਿਆ ਦਿੱਤਾ ਜਾਵੇਗਾ ਕਿ ਪਾਸ ਜਾਂ ਫੇਲ। PSEB ਨੇ 2020 ਤੋਂ 2024 ਤੱਕ ਵਿਦਿਆਰਥੀਆਂ ਨੂੰ ਸਿਰਫ ਈ certificate ਜਾਰੀ ਕੀਤੇ ਨੇ। ਸਿਰਫ ਉਹਨਾਂ ਵਿਦਿਆਰਥੀਆਂ ਨੂੰ ਹੀ certificate ਜਾਰੀ ਕੀਤੇ ਗਏ ਨੇ, ਜਿਨ੍ਹਾਂ ਨੇ ਹਾਰਡ ਕਾਪੀ ਲਈ ਫੀਸ ਅਦਾ ਕੀਤੀ।